ਇੱਕ ਅੰਨੀ, ਇੱਕ ਬੋਲੀ, ਜਿਵੇਂ ਆਪਾਂ ਕਹਿ ਦਈਏ ਪਸ਼ੂ ਵਾਲੇ ਦਿਮਾਗ ਵਾਲੇ ਬੰਦੇ ਆ ਜਿਨ੍ਹਾਂ ਨੇ ਇਹ ਕਾਨੂੰਨ ਚਲਾਇਆ ਹੋਇਆ। ਇਹ ਬਿਲਕੁਲ ਅੰਨੇ ਅੰਨੇ ਹੋਏ ਆ, ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ ਵੀ ਟਰੱਕ ਬਾਰੇ ਸੋਚਿਆ ਇਹਨਾਂ ਨੇ ਵੀ ਟਰੱਕ ਤੇ ਪਹਿਲਾਂ ਬੰਦਾ ਲਿਜਾਊ ਕਿਵੇਂ ਮਰੀਜ਼ ਨੂੰ? ਇਹਨੇ ਜ਼ਿੰਦਗੀ 'ਚ ਸੋਚਿਆ ਕਦੀ? ਜਾਂ ਉਸ ਬੰਦੇ ਨੇ ਇਹ ਸੋਚਿਆ ਵੀ ਟਰੱਕ ਵਾਲਾ ਵਿਚਾਰਾ ਕਿੱਡਾ ਕੁ ਪਰੇਸ਼ਾਨ ਹੁੰਦਾ, ਜਿਹੜਾ ਕਹਿੰਦਾ ਨਾ ਦਾਰੂ ਪੀਂਦੇ ਜਾਂ ਕੋਈ ਨਸ਼ੇ ਕਰਦੇ ਆ, ਤੇ ਇਹਨਾਂ ਨੂੰ ਟਰੱਕ ਵਾਲਿਆਂ ਦੇ ਨਾਲ ਤਾਂ ਇੱਕ ਵਾਰੀ ਤੋਰ ਕੇ ਵੇਖਣ। ਸਭ ਤੋਂ ਪਹਿਲਾਂ ਅਸੀਂ ਬੇਨਤੀ ਇਹ ਕਰਦੇ ਹਾਂ ਵੀ ਜਿਹੜੇ ਸਾਡੇ ਸਤਿਕਾਰਯੋਗ ਪੇਕਅਪ ਯੂਨੀਅਨ ਵਾਲੇ, ਇੱਕ ਯੂਨੀਅਨ ਪਹੁੰਚੀ ਆ ਪੇਕਅਪ ਸਾਡੇ ਹੱਕ ਦੇ ਵਿੱਚ, ਟਰੱਕ ਯੂਨੀਅਨਾਂ ਦਾ ਕਈ ਪਹੁੰਚਣਾ ਜਿਨ੍ਹਾਂ ਦੇ ਮੈਂ ਨਾਂ ਨਹੀਂ ਦੱਸ ਸਕਦਾ ਵੀਰ ਜੀ, ਸਾਰੇ ਮੈਨੂੰ ਇੱਕ ਬਰਾਬਰ ਆ। ਤੇ ਬੇਨਤੀ ਕਰਦਾ ਜਿਹੜੇ ਕਾਰਾਂ ਵਾਲੇ ਆਪਦੇ ਦਿਮਾਗ 'ਚ ਸੋਚੀ ਬੈਠੇ ਆ ਨਾ ਵੀ ਇਕੱਲੀ ਟਰੱਕਾਂ ਵਾਲਿਆਂ ਦੀ ਲੜਾਈ ਆ ਜਾਂ ਪੇਕਅਪਾਂ ਵਾਲੇ ਜਾਂ ਆਟੋ ਵਾਲੇ ਜਾਂ ਬੱਸਾਂ ਵਾਲੇ, ਉਹਨਾਂ ਭਰਾਵਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਮੈਂ ਵੀ ਉਹ ਇਹ ਨਾ ਸੋਚ ਕੇ ਰੱਖਣਾ ਵੀ ਇਕੱਲੇ ਟਰੱਕਾਂ ਵਾਲਿਆਂ ਦੇ। ਸਭ ਤੋਂ ਵੱਧ ਰਫ਼ਤਾਰ ਤੇ ਕੌਣ ਗੱਡੀ ਚਲਾਉਂਦਾ? ਕਾਰ ਵਾਲੇ ਚਲਾਉਂਦੇ ਆ।
ਹਾਲ ਹੈਗੀ। ਅਸੀਂ ਆਪਦੀਆਂ ਇੱਕ ਸੌ ਪੈਂਤੀ ਯੂਨੀਅਨਾਂ ਨੇ ਪੂਰੇ ਪੰਜਾਬ ਦੇ ਵਿੱਚ, ਉਹ ਉਹਨਾਂ ਨੂੰ ਉਹਦੇ ਵਿੱਚੋਂ
ਨਹੀਂ, ਹੁਣ ਜਿਹੜੀਆਂ ਤੇਲ ਟੈਂਕੀਆਂ ਜਾਣਗੀਆਂ ਨਹੀਂ ਬਾਹਰ,
ਉਹ ਡਰਾਈਵਰ, ਦੇਖੋ ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਰੋਕਣਾ।
ਹਾਂ,
ਸਾਡੇ ਡਰਾਈਵਰ ਤਿੰਨੇ ਡਿਪੂਆਂ ਦੇ ਡਰਾਈਵਰ ਸਾਡੇ ਨਾਲ ਅੰਦਰੋਂ, ਜਿਵੇਂ ਇੱਕ ਜੇਲ੍ਹ ਹੈ
ਉਹਨੂੰ ਅਸੀਂ ਦੇਖਦੇ
ਮਤਲਬ ਪੁਲਿਸ
ਤੁਹਾਡੇ,
ਗਦਾਰ ਕਹਾਂਗੇ।
ਧੱਕੇ ਨਾਲ ਭੇਜ ਰਹੀ ਹੈ ਹੁਣ।
ਪੁਲਿਸ ਧੱਕੇ ਨਾਲ ਭੇਜ ਰਹੀ ਸੀ, ਡਰਾਈਵਰ ਆਪੋ ਆਪਣੇ ਕੱਪੜੇ ਲੈ ਕੇ, ਬੈਗ ਲੈ ਕੇ ਬਾਹਰ ਆ ਗਏ, ਆਪੋ ਆਪਣੇ ਘਰਾਂ ਨੂੰ ਜਾਣਗੇ। ਤੇ ਕੋਈ ਵੀ ਡਰਾਈਵਰ ਸਾਡਾ ਇਹ ਅਣਮਿੱਥੇ ਸਮੇਂ ਲਈ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ, ਸਟੀਅਰਿੰਗ ਛੋੜੋ ਅੰਦੋਲਨ ਚਲਾਇਆ ਜੀ ਅਸੀਂ।
ਕਿੰਨੇ ਚਿਰ ਵਾਸਤੇ ਆਏ?
ਇਹ ਪਹਿਲਾਂ ਮੈਸੇਜ ਦੇਵਾਂਗੇ ਸਾਰੇ,
ਜੇ ਕੋਈ ਆਪਦੀ ਮਰਜ਼ੀ ਨਾਲ ਜਾਣਾ ਚਾਹੁੰਦਾ ਜਾਊਗਾ, ਅਸੀਂ ਨਹੀਂ ਰੋਕਦੇ, ਪਰ ਸਾਡੇ ਡਰਾਈਵਰਾਂ ਦੀ ਇੰਨੀ ਕੁ ਜਾਗਦੀ ਜ਼ਮੀਰ ਹੈ, ਕਿਸੇ ਦੀ ਮਜਬੂਰੀ ਸੀ, ਕੋਈ ਚਾਰ ਦਿਨਾਂ ਤੋਂ ਆਇਆ ਸੀ, ਹਿਮਾਚਲ ਦਾ ਸੀ, ਉਹ ਸਾਨੂੰ
ਪਰ ਪਿਛਲੀ ਵਾਰ ਵੀ ਤਾਂ ਤੁਸੀਂ ਜਦੋਂ ਹੜਤਾਲ ਕੀਤੀ ਸੀਗੀ, ਉਦੋਂ ਮਾਲਕਾਂ ਨੇ ਤਾਂ ਤੁਹਾਡੇ ਤੋਂ ਚਾਬੀਆਂ ਲੈ ਲਈਆਂ।
ਮਾਲਕਾਂ ਨੇ ਚਾਬੀਆਂ ਲੈ ਲਈਆਂ ਸੀਗੀਆਂ ਜੀ। ਉਹ ਇੱਕ ਸਾਡੇ ਵਿੱਚ ਜਿਵੇਂ ਕਹਿੰਦੇ ਹੁੰਦੇ ਇੱਕ All India Motor Transport Congress ਹੈਗੀ, ਉਹਨੇ ਇੱਕ ਗਲਤ ਬਿਆਨ ਜਾਰੀ ਕਰਤਾ ਵੀ ਇਹ ਸਾਡਾ ਮੀਟਿੰਗ ਹੋ ਗਈ ਅਮਿਤ ਸ਼ਾਹ ਨਾਲ ਤੇ ਕਾਨੂੰਨ ਵਾਪਸ ਹੋ ਜਾਊਗਾ। ਉਹ ਇੱਕ ਗੁੰਮਰਾਹ ਕੀਤਾ ਗਿਆ, ਚਾਹੇ ਉਹ ਵਿਕ ਗਏ, ਚਾਹੇ ਉਹਨਾਂ ਦੀ ਮਜਬੂਰੀ ਸੀ, ਉਹ ਇੱਕ ਗਲਤ ਮੈਸੇਜ ਨੇ ਸਾਡੀ ਜਿਹੜੇ ਅੰਦੋਲਨ ਸੀ ਉਹਨੂੰ ਥੋੜਾ ਜਿਹਾ ਪਿੱਛੇ ਹਟਾਇਆ ਸੀ, ਪਰ ਲੋਕ ਸਮਝ ਚੁੱਕੇ ਐ।
ਹੁਣ ਹੁਣ ਲਗਾਤਾਰ ਚੱਲੂਗਾ।
ਲਗਾਤਾਰ ਚੱਲੂਗਾ ਜੀ। ਸਟੀਅਰਿੰਗ ਛੋੜੋ ਛੋੜੋ ਅੰਦੋਲਨ ਚਲਾਇਆ ਸੀ ਪੰਜਾਬ ਤੋਂ, ਪੂਰੇ ਹਿੰਦੁਸਤਾਨ ਦੇ ਵਿੱਚ ਚਲਾਵਾਂਗੇ ਇਹਨੂੰ। ਜਿੰਨੇ ਚਿਰ ਕਾਨੂੰਨ ਨਹੀਂ ਵਾਪਸ ਹੁੰਦਾ ਪ੍ਰੋਗਰਾਮ ਉਲੀਕਾਂਗੇ।
ਪਹਿਲਾਂ ਪ੍ਰੋਗਰਾਮ ਲੀਕਾਂਗੇ, ਪ੍ਰੋਗਰਾਮ ਲੀਕ ਕੇ ਫਿਰ ਦੱਸਾਂਗੇ।
ਸਾਡੇ ਦੇਖੋ ਅੱਸੀ ਪਰਸੈਂਟ ਡਰਾਈਵਰ ਅੱਜ ਤੋਂ ਹੀ ਹੈ ਜੀ।
ਕਦੋਂ ਕਦੋਂ ਤੋਂ
ਅੱਸੀ ਪਰਸੈਂਟ ਡਰਾਈਵਰ ਸਾਡੇ ਨਾਲ ਨੇ, ਜਿਹੜੇ ਵੀਹ ਪਰਸੈਂਟ ਉਹਨਾਂ ਦੀ ਮਜਬੂਰੀ ਹੈ। ਉਹਨਾਂ ਨੇ ਵੀ ਸਾਨੂੰ ਕਿਹਾ, ਵਿਸ਼ਵਾਸ ਦਿਵਾਇਆ ਵੀ ਬਾਈ ਆਹ ਗੇੜਾ ਲਾ ਕੇ ਅਸੀਂ ਖਾਲੀ ਕਰਕੇ ਟੈਂਕੀ ਉੱਥੇ ਖੜਾ ਕੇ ਆਵਾਂਗੇ ਪੰਪ ਤੇ, ਅਸੀਂ ਨਹੀਂ ਗੱਡੀ।